ਸਵਾਗਤ ਹੈ ਤੁਹਾਡੇ ਆਪਣੇ ਹੀ YouTube channel Postive Harry Punjab ਤੇ। ਦੋਸਤੋ, ਅੱਜ ਗੱਲ ਕਰਾਂਗੇ ਕਿ ਪੰਜਾਬ ਪੁਲਿਸ ਲਈ ਜੋ ਅਪਡੇਟ ਆਇਆ ਹੈ, ਪੰਜਾਬ ਪੁਲਿਸ ਲਈ ਜੋ ਅਪਕਮਿੰਗ ਵੈਕੈਂਸੀ ਆਈ ਸੀ, ਸਾਰੀ ਆਪਾਂ ਇਸ ਗੱਲ 'ਚ ਕਰਾਂਗੇ, ਜੋ ਕਿ 150 ਇੰਸਪੈਕਟਰ ਦੀ, 450 ਸਬ ਇੰਸਪੈਕਟਰ ਤੇ 1000 ASI, total 1600 ਪੋਸਟਾਂ। ਤੇ ਦੋਸਤੋ, ਇਹ ਬਹੁਤ YouTube ਤੇ ਵਾਇਰਲ ਹੋ ਰਹੀ ਹੈ, ਕੀ ਇਹ ਸੱਚ ਹੈ ਜਾਂ ਝੂਠ ਹੈ, ਸਾਰੀ ਆਪਾਂ ਇਸ ਵਿੱਚ ਗੱਲ ਕਰਾਂਗੇ। ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ। ਜੇਕਰ ਤੁਸੀਂ ਅੱਧ 'ਚ ਛੱਡ ਜਾਓਗੇ ਤਾਂ ਤੁਹਾਨੂੰ ਅੱਧੀ ਹੀ ਜਾਣਕਾਰੀ ਮਿਲੇਗੀ, ਤਾਂ ਅਧੂਰੀ ਜਾਣਕਾਰੀ ਨਾ ਜਾਣੋ ਦੋਸਤੋ, ਤੁਸੀਂ ਪੂਰੀ ਹੀ ਜਾਣਕਾਰੀ ਲਓ। ਤਾਂ ਦੋਸਤੋ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਵੀਡੀਓ ਨੂੰ ਲਾਈਕ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਦੋਸਤੋ, ਇੱਕ ਆਪਣੇ ਵੀਡੀਓ ਡਿਸਕ੍ਰਿਪਸ਼ਨ ਟੈਲੀਗ੍ਰਾਮ ਚੈਨਲ ਦਾ ਲਿੰਕ ਮਿਲ ਜਾਏਗਾ, ਉਸ ਨੂੰ ਜਰੂਰ ਜੁਆਇਨ ਕਰਨਾ, Postive Harry Punjab ਨੂੰ, ਤੇ ਹਰ ਤੁਹਾਨੂੰ ਅਪਡੇਟ ਮਿਲ ਜਾਏਗਾ। ਟੈਲੀਗ੍ਰਾਮ ਚੈਨਲ ਨੂੰ ਜਰੂਰ ਜੁਆਇਨ ਕਰਨਾ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਕਿ ਹਰ ਬੱਚੇ ਤੱਕ ਪਹੁੰਚ ਸਕੇ ਤੇ ਇਸ ਖਬਰ ਦਾ ਸੱਚ ਪਤਾ ਲੱਗ ਜਾਵੇ। ਤਾਂ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ। ਮੈਂ ਉਮੀਦ ਹੈ, ਮੈਂ ਹੋਪ ਕਰਦਾ ਹਾਂ ਕਿ ਤੁਸੀਂ ਚੈਨਲ ਜ਼ਰੂਰ ਸਬਸਕ੍ਰਾਈਬ ਕਰੋਗੇ। ਤਾਂ ਜ਼ਿਆਦਾ ਸਮਾਂ ਨਾ ਲੈਂਦੇ ਵੀਡੀਓ ਕਰਦੇ ਹਾਂ ਸ਼ੁਰੂ। ਤਾਂ ਦੋਸਤੋ, ਸਭ ਤੋਂ ਪਹਿਲਾਂ ਮਾਨ ਸਾਹਿਬ ਦਾ ਜੋ ਸਟੇਟਮੈਂਟ ਆਇਆ ਹੈ, ਇਸ ਮਾਨ ਸਾਹਿਬ ਦੇ ਸਟੇਟਮੈਂਟ ਨੂੰ ਜ਼ਰੂਰ ਸੁਣਨਾ ਪੂਰੇ ਧਿਆਨ ਨਾਲ। ਸਾਰਾ ਸਟੇਟਮੈਂਟ ਸੁਣਦੇ ਆ ਪਹਿਲਾਂ ਮਾਨ ਸਾਹਿਬ ਨੇ ਕੀ ਕਿਹਾ ਹੈ।
ਦੂਜਾ, ਐਨਡੀਪੀਐਸ ਦੇ ਅਧੀਨ ਇਨਵੈਸਟੀਗੇਸ਼ਨ ਪਾਵਰ ਜਿਹੜੀ ਰੈਗੂਲਰ ਏਐਸਆਈਜ਼ ਕੋਲੇ ਹੁੰਦੀ ਸੀ, ਕਈ ਵਾਰੀ ਏਐਸਆਈ ਕੋਲੇ ਬਹੁਤ ਜ਼ਿਆਦਾ ਹੋਰ ਕੰਮ ਹੁੰਦੇ ਨੇ, ਤਾਂ ਉਹ ਜਿਹੜੀ ਹੈ ਪਾਵਰਸ ਅਸੀਂ ਹੈੱਡ ਕਾਂਸਟੇਬਲ ਨੂੰ ਦੇ ਰਹੇ ਹਾਂ। ਤੇ ਜ਼ਿਲ੍ਹਾ ਕਾਡਰ 'ਚ ਪ੍ਰਮੋਸ਼ਨ ਵਾਸਤੇ ਸਮੱਸਿਆਵਾਂ ਆਉਂਦੀਆਂ ਸੀ, ਹੁਣ 1600 ਨਵੀਆਂ ਪੋਸਟਾਂ ਜਿਹੜੀਆਂ ਨੇ, ਜਿਹ 'ਚ 150 ਇੰਸਪੈਕਟਰ, 450 ਸਬ ਇੰਸਪੈਕਟਰ ਤੇ 1000 ਏਐਸਆਈ, ਪਹਿਲਾਂ ਇਹਨਾਂ ਨੂੰ ਪ੍ਰਮੋਟ ਕਰਾਂਗੇ ਥੱਲੋਂ। ਪਹਿਲਾਂ ਜਿਹੜੀਆਂ 1600 ਖਾਲੀ ਹੋਣਗੀਆਂ, ਪਹਿਲਾਂ ਪ੍ਰਮੋਸ਼ਨ ਨਾਲ ਭਰਾਂਗੇ, ਬਾਕੀਆਂ ਨੂੰ ਫਿਰ ਦੁਬਾਰੇ ਭਰਤੀ।
ਤਾਂ ਦੋਸਤੋ, ਤੁਹਾਨੂੰ ਪਤਾ ਹੈ ਮਾਨ ਸਾਹਿਬ ਨੇ ਕਿਹਾ ਹੈ ਭਰਤੀ ਕਰਾਂਗੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਗੱਲ ਉਹਨਾਂ ਨੇ ਕੀ ਕਹੀ ਹੈ, ਤੁਸੀਂ ਸਾਰਿਆਂ ਨੇ ਇਹ ਬਿਆਨ ਪੂਰਾ ਸੁਣ ਹੀ ਲਿਆ ਹੈ ਦੋਸਤੋ ਭਗਵੰਤ ਮਾਨ ਜੀ ਦਾ। ਤਾਂ ਆਪਾਂ ਗੱਲ ਕਰਦੇ ਹਾਂ ਕੀ ਹੈ। ਤਾਂ ਦੋਸਤੋ, ਗੱਲ ਕੀ ਹੈ ਕਿ 150 ਜੋ ਇੰਸਪੈਕਟਰ ਦੀ ਆਈਆਂ ਹਨ, ਜੋ ਗੱਲ ਕਰਦੇ ਹਾਂ ਦੋਸਤੋ, ਜੋ 150 ਦੇ ਇੰਸਪੈਕਟਰ ਦੀ ਗੱਲ ਕਰ ਰਹੇ ਹਾਂ, ਅੱਜ ਤੱਕ ਪੰਜਾਬ ਵਿੱਚ ਇੰਸਪੈਕਟਰ ਦੀ ਡਾਇਰੈਕਟ ਪੋਸਟ ਨਹੀਂ ਆਈ, ਨਾ ਹੀ ਆਉਂਦੀ ਪੰਜਾਬ 'ਚ। ਤਾਂ ਦੋਸਤੋ, ਇੰਸਪੈਕਟਰ ਲੱਗਣ ਲਈ ਸਭ ਤੋਂ ਪਹਿਲਾਂ ਸਬ ਇੰਸਪੈਕਟਰ ਦੀ ਜਾਂ ਐਸਆਈ ਦੀ ਜੋ ਪ੍ਰਮੋਸ਼ਨ ਹੁੰਦੀ ਦੋਸਤੋ, ਪ੍ਰਮੋਸ਼ਨ, ਉਹ ਪ੍ਰਮੋਸ਼ਨ ਤੋਂ ਬਾਅਦ ਹੀ ਇੰਸਪੈਕਟਰ ਬਣਦਾ ਹੈ। ਠੀਕ ਹੈ ਦੋਸਤੋ, ਮਤਲਬ ਕਿ ਦੋਸਤੋ ਪ੍ਰਮੋਸ਼ਨ ਰਾਹੀਂ ਇੰਸਪੈਕਟਰ ਬਣਦਾ ਹੈ, ਡਾਇਰੈਕਟ ਜੌਬ ਇੰਸਪੈਕਟਰ ਦੀ ਨਹੀਂ ਆਉਂਦੀ। ਤੇ ਗੱਲ ਕਰਦੇ ਹਾਂ ਸਬ ਇੰਸਪੈਕਟਰ ਤੇ ਏਐਸਆਈ ਦੀ। ਤੇ ਦੋਸਤੋ, ਉਹਨਾਂ ਨੇ ਭਗਵੰਤ ਮਾਨ ਜੀ ਨੇ ਇਹ ਸਟੇਟਮੈਂਟ ਦਿੱਤਾ ਹੈ ਕਿ ਇਹਨਾਂ ਜੋ ਇੰਸਪੈਕਟਰ, ਸਬ ਇੰਸਪੈਕਟਰ ਤੇ ਏਐਸਆਈ, ਇਹ ਦੇਵਾਂਗੇ ਇਹਨਾਂ ਨੂੰ ਪ੍ਰਮੋਸ਼ਨ, ਮਤਲਬ ਜੋ ਇਹ ਪਦ ਛੋਟੇ ਹਨ ਉਹਨਾਂ ਨੂੰ ਅੱਗੇ ਪ੍ਰਮੋਸ਼ਨ ਦੇਵਾਂਗੇ। ਜੇ ਏਐਸਆਈ ਹੈ ਤਾਂ ਐਸਆਈ ਬਣਾਵਾਂਗੇ, ਐਸਆਈ ਤੋਂ ਇੰਸਪੈਕਟਰ, ਤਾਂ ਟੋਟਲ ਉਹਨਾਂ ਲਈ ਹੀ ਪ੍ਰਵਾਨਗੀ ਕਰ ਸਕਦੇ ਹਨ। ਜੋ ਬਾਅਦ 'ਚ ਫਿਰ ਪੋਸਟਾਂ ਬਚਣਗੀਆਂ ਉਸ ਦੀਆਂ ਹੀ ਪੋਸਟਾਂ ਨਵੀਆਂ ਆਉਣਗੀਆਂ, ਜਿਵੇਂ ਹੈੱਡ ਕਾਂਸਟੇਬਲ, ਐਸਆਈ ਜਾਂ ਏਐਸਆਈ। ਤਾਂ ਦੋਸਤੋ, ਹਾਲੇ ਉਹਨਾਂ ਨੇ ਇਹ ਦੱਸਿਆ ਹੈ ਕਿ ਜੋ ਪੋਸਟਾਂ ਸਬ ਇੰਸਪੈਕਟਰ, ਇੰਸਪੈਕਟਰ ਇਹ ਪ੍ਰਮੋਸ਼ਨ ਹੋਣਗੀਆਂ, ਮਤਲਬ ਕਿ ਪ੍ਰਮੋਸ਼ਨ ਕੀਤੀਆਂ ਜਾਣਗੀਆਂ ਉਹ ਬੱਚੇ ਜੋ ਲੱਗੇ ਹੋਏ ਹਨ SI, ASI ਜਾਂ ਹੈੱਡ ਕਾਂਸਟੇਬਲ, ਉਹਨਾਂ ਲਈ ਹੀ ਪ੍ਰਮੋਸ਼ਨ ਹੋਏਗੀ। ਦੋਸਤੋ, ਇਹ ਹਾਲੇ ਜੌਬ ਨਹੀਂ ਹੈ। ਜੋ ਬੱਚੇ ਕਰ ਰਹੇ ਹਨ ਕਿ ਜੌਬ ਆਪ ਅਪਲਾਈ ਕਰਾਂਗੇ, ਇਹ ਹਾਲੇ ਜੌਬ ਨਹੀਂ ਆਈ ਹੈ, ਨਾ ਵੈਕੈਂਸੀ ਆਈ ਹੈ। ਤੇ ਦੋਸਤੋ, ਆਵੇਗੀ ਵੈਕੈਂਸੀ ਜ਼ਰੂਰ, SI ਆ ਸਕਦੀ ਹੈ ਜਾਂ ASI ਆ ਸਕਦੀ ਹੈ। ਹੈੱਡ ਕਾਂਸਟੇਬਲ ਤਾਂ ਹਰ ਸਾਲ ਆਉਂਦਾ ਹੀ ਰਿਹਾ ਹੈ। ਤਾਂ ਦੋਸਤੋ, ਤੁਹਾਨੂੰ ਸਾਰਾ ਪਤਾ ਲੱਗ ਗਿਆ ਹੈ ਕਿ ਮੈਂ ਕਹਿਣਾ ਕੀ ਚਾਹੁੰਦਾ ਹਾਂ। ਤੇ ਤੁਸੀਂ ਸਾਰਾ ਭਗਵੰਤ ਮਾਨ ਜੀ ਦਾ ਸਟੇਟਮੈਂਟ ਵੀ ਪੜ੍ਹ ਚੁੱਕੇ ਹੋ। ਤਾਂ ਜੇਕਰ ਸਾਰੇ ਦੋਸਤਾਂ ਨੂੰ ਸਮਝ ਲੱਗ ਗਈ ਹੋਵੇਗਾ, ਤਾਂ ਤੁਸੀਂ ਅਗਲੇ ਦੋਸਤਾਂ ਨੂੰ ਜ਼ਰੂਰ ਵੀਡੀਓ ਸ਼ੇਅਰ ਕਰ ਦੇਣਾ, ਤਾਂ ਜੋ ਕਿਸੇ ਵੀ ਉਲਝੇ ਜਾਂ ਕਿਸੇ ਵੀ ਕੋਈ ਉਲਝਣ ਚ ਨਾ ਪੈਣ। ਤੇ ਦੋਸਤੋ, ਸਾਰਿਆਂ ਨੂੰ ਸਮਝ ਲੱਗ ਗਿਆ। ਤੇ ਅਸਲ ਵਿੱਚ ਇਹ ਕੋਈ ਵੈਕੈਂਸੀ ਜਾਂ ਜੌਬ ਨਹੀਂ ਆਈ ਹੈ। ਫਿਊਚਰ 'ਚ ਜ਼ਰੂਰ SI ਜਾਂ ਸਬ ਇੰਸਪੈਕਟਰ ਜਾਂ ਹੈੱਡ ਕਾਂਸਟੇਬਲ ਦੀ ਜੌਬ ਆਏਗੀ। ਤਾਂ ਦੋਸਤੋ, ਇਹ ਸਿਰਫ ਇਹਨਾਂ ਦੀ ਪ੍ਰਮੋਸ਼ਨ ਲਈ ਗੱਲ ਕੀਤੀ ਗਈ ਹੈ। ਇਹਨਾਂ ਨੂੰ ਪ੍ਰਮੋਟ ਕੀਤਾ ਜਾਵੇਗਾ, ਫਿਰ ਉਹਨਾਂ ਜਿਹੜੇ ਥੱਲੇ ਵੈਕੈਂਸੀਆਂ ਬਚਣਗੀਆਂ, ਉਹਨਾਂ ਲਈ ਨਵੀਂ ਜੌਬ ਅਪਲਾਈ ਕੀਤੀ ਜਾਵੇਗੀ। ਦੋਸਤੋ, ਹੋਪ ਤੁਹਾਨੂੰ ਸਾਰਿਆਂ ਨੂੰ ਸਮਝ ਲੱਗ ਗਈ ਹੋਵੇਗੀ। ਤਾਂ ਦੋਸਤੋ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਜਰੂਰ ਲਾਈਕ ਕਰ ਲੈਣਾ, ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਕਰਨਾ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। Thank you for watching. ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਜੇਕਰ ਕਿਸੇ ਨੂੰ ਡਾਊਟ ਹੈ ਤਾਂ ਕਮੈਂਟ ਜਰੂਰ ਕਰ ਦੇਣਾ, ਜਲਦੀ ਉਸ ਨੂੰ ਜਵਾਬ ਮਿਲ ਜਾਏਗਾ। ਧੰਨਵਾਦ ਜੀ।